ਪੰਜਾਬ ਰਾਜ ਬਿਜਲੀ ਬੋਰਡ ਦੇ ਕਰਮਚਾਰੀ ਪੰਜਾਬ ਭਰ ਦੇ ਅੰਦਰ ਚੱਲ ਰਹੇ ਹਨ ਹੜਤਾਲ ਤੇ। ਆਉਣ ਵਾਲੇ ਦਿਨਾਂ ਦੇ ਵਿੱਚ ਛਾ ਸਕਦਾ ਪੰਜਾਬ ਦੇ ਅੰਦਰ ਹਨੇਰਾ। ਇਹ ਹੜਤਾਲ ਹੋ ਸਕਦੀ ਹੈ ਲੰਬੀ। ਦੱਸ ਦਈਏ ਕਿ ਜਿੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਰਾਜ ਬਿਜਲੀ ਬੋਰਡ ਦੇ ਕਰਮਚਾਰੀ ਨੇ ਜਿਹੜੇ ਉਹ ਗਿਆਰਾਂ, ਬਾਰਾਂ ਅਤੇ ਤੇਰਾਂ ਤਰੀਕ ਨੂੰ ਲੈ ਕੇ ਹੜਤਾਲ ਤੇ ਚੱਲ ਰਹੇ ਹਨ ਅਤੇ ਉਹਨਾਂ ਕਿਹਾ ਕਿ ਅਗਰ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਤੇ ਗੌਰ ਨਾ ਕੀਤਾ ਤਾਂ ਅਸੀਂ ਇਸ ਹੜਤਾਲ ਨੂੰ ਲੰਬਾ ਖਿੱਚ ਸਕਦੇ ਹਾਂ ਤੇ ਉਹ ਪੰਦਰਾਂ ਅਗਸਤ ਨੂੰ ਆਪਣਾ ਰੋਸ ਮਾਰਚ ਕਰਨਗੇ ਅਤੇ ਕਾਲੀਆਂ ਝੰਡੀਆਂ ਲੈ ਕੇ ਬਾਜ਼ਾਰਾਂ ਦੇ ਵਿੱਚ ਰੋਸ ਕਰਨਗੇ। ਅਤੇ ਉਹਨਾਂ ਕਿਹਾ ਕਿ ਇਹ ਹੜਤਾਲ ਲੰਬੀ ਹੋ ਸਕਦੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਹਨੇਰਾ ਵੀ ਜਿਹੜਾ ਉਹ ਛਾ ਸਕਦਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਇਸ ਸੰਬੰਧੀ ਪੰਜਾਬ ਬਿਜਲੀ ਬੋਰਡ ਦੇ ਕਰਮਚਾਰੀ।
ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਕਾਮਾ ਲਲਕਾਰ ਦਾ, ਫਿੱਟੇ ਸਰਕਾਰ ਦਾ। ਬਿਜਲੀ ਕਾਮਾ ਲਲਕਾਰ ਦਾ, ਫਿੱਟੇ ਸਰਕਾਰ ਦਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਐਸਈਬੀ ਜੁਆਇੰਟ ਫੋਰਮ ਨੇ ਕੀਤੇ ਸਮਝੌਤੇ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਰਾਤਰੀ ਜਥੇਬੰਦੀਆਂ।
ਚੰਦ ਅਹ ਮੇਰਾ ਨਾਮ ਚੰਦਰ ਸ਼ਰਮਾ, ਟੈਕਨੀਕਲ ਸਰਵਿਸ ਯੂਨੀਅਨ ਭੰਗਲ।
ਕੀ ਨਾਮ ਹੈ ਤੁਹਾਡਾ ਤੇ ਕਿਹੜੀ?
ਅਸੀਂ ਆ, ਅਸੀਂ ਪ੍ਰਦਰਸ਼ਨ ਇਸ ਕਰਕੇ ਕਰ ਰਹੇ ਹਾਂ ਕਿ ਬਈ ਪੰਜਾਬ ਲੋੜ ਨੂੰ ਮਜ਼ਦੂਰਾਂ ਦੇ ਉੱਤੇ ਲੱਦ ਕੇ ਜੋ ਸਰਕਾਰੀ ਅਦਾਰਿਆਂ ਨੂੰ ਨਿੱਜੀ ਹੱਥਾਂ ਦੇ ਵਿੱਚ ਵੇਚਿਆ ਜਾ ਰਿਹਾ ਤੇ ਉਸ ਦੇ ਨਾਲ ਜਿਹੜੇ ਸਰਕਾਰੀ ਨੌਕਰੀਆਂ ਦਾ ਜਿਹੜੇ ਸੋਮੇ ਸੀ, ਉਹ ਪੂਰੀ ਤਰ੍ਹਾਂ ਖਤਮ ਕੀਤਾ ਜਾ ਰਿਹਾ।
ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ
ਹਿੰਦੁਸਤਾਨ ਦੇ ਜਲ, ਜੰਗਲ, ਜ਼ਮੀਨ ਤੇ ਲੋਕਾਂ ਦੇ ਜਿਹੜੇ ਹਿੱਤਾਂ ਵਾਸਤੇ ਬਣਾਏ ਹਸਪਤਾਲ, ਸਕੂਲ ਤੇ ਹੋਰ ਜਿਹੜੇ ਅਦਾਰੇ ਆ, ਉਹਨਾਂ ਨੂੰ ਪੂਰੀ ਤਰ੍ਹਾਂ ਪ੍ਰਾਈਵੇਟ ਕਰਕੇ ਕਾਰਪੋਰੇਟ ਘਰਾਣਿਆਂ ਦੇ ਮੁਨਾਫੇ ਦੀ ਲੋੜ ਨੂੰ ਪੂਰਤੀ ਕਰਨ ਵਾਸਤੇ ਸਾਡੇ ਮਜ਼ਦੂਰਾਂ ਦਾ ਜਿਹੜਾ ਹੈ ਖੂਨ ਪਸੀਨੇ ਨਾਲ ਸਿਰਜਿਆ ਹੋਇਆ ਜਿਹੜਾ ਆ, ਅਦਾਰਿਆਂ ਨੂੰ ਉਹਨੂੰ ਵੇਚਣ ਜਾ ਰਹੀ ਹੈ। ਇਸ ਦੇ ਵਿਰੁੱਧ ਤੇ ਜਿਹੜੇ ਸਾਡੇ ਮਹਿਕਮੇ ਵੱਲੋਂ ਬਣਦੇ ਹੱਕ ਇਹ ਮੰਗਾਂ, ਜਿਵੇਂ ਏਰੀਅਰ ਹੈ, ਦੋ ਹਜ਼ਾਰ ਸੋਲਾਂ ਤੋਂ ਪੇ ਸਕੇਲ ਰਿਵਾਈਜ਼ ਹੋਈ ਸੀ ਤੇ ਉਹਨਾਂ ਦਾ ਏਰੀਅਰ ਤੇ ਹੋਰ ਜਿਹੜੇ ਕੈਟਾਗਰੀਆਂ ਨੂੰ ਜੋ ਆਈਟੀਆਈ ਅਪ੍ਰੈਂਟਿਸ ਕਰਨ ਤੋਂ ਬਾਅਦ ਲਾਈਨਮੈਨ ਭਰਤੀ ਹੁੰਦੇ ਸੀ, ਉਹਨਾਂ ਨੂੰ ਇੱਕ ਸਟੈਪ ਡਾਊਨ ਕਰਕੇ ਮਤਲਬ ਸਹਾਇਕ ਲਾਈਨਮੈਨ ਭਰਤੀ ਕੀਤਾ ਗਿਆ। ਹਰ ਕੈਡਰ ਦੇ ਉੱਤੇ ਉਹਨਾਂ ਨੇ ਧੱਕਾ ਕਰਕੇ ਜਿਹੜਾ ਸਰਕਾਰ ਆਪਦੀ ਨਿੱਜੀ ਕੰਪਨੀਆਂ ਦੇ, ਉਹਨਾਂ ਆਪਦੇ ਨਿੱਜੀ ਅ, ਹਿਤੈਸ਼ੀਆਂ ਦੇ ਹੱਕ ਦੇ ਵਿੱਚ ਭੁਗਤਣ ਵਾਸਤੇ ਉਹ ਜਿਵੇਂ ਕਹਿ ਰਹੇ ਨੇ, ਉਹਨਾਂ ਨੀਤੀਆਂ ਨੂੰ ਬਦਲ ਰਹੇ ਨੇ। ਜਿਹੜੇ ਬਿਜਲੀ ਬੋਰਡ ਦਾ ਨਿੱਜੀਕਰਨ ਜਿਹੜਾ ਹੈਗਾ, ਪਹਿਲਾਂ ਬਿਜਲੀ ਬੋਰਡ 'ਚ ਨਿੱਜੀ ਨਿਵੇਸ਼ ਪੂਰੀ ਤਰ੍ਹਾਂ ਬੰਦ ਸੀ ਤੇ ਅੱਜ ਉਸ ਨੂੰ ਮਤਲਬ ਪੂਰੀ ਤਰ੍ਹਾਂ ਖੋਲ ਦਿੱਤਾ ਗਿਆ ਤੇ ਅੱਜ ਸਮਾਰਟ ਮੀਟਰ ਲਾ ਕੇ ਪੰਜਾਬ ਦੇ ਲੋਕਾਂ ਦਾ ਜਿਹੜਾ ਲੁੱਟ ਕਰਨ ਦਾ ਰਾਹ ਪੱਧਰਾ ਕੀਤਾ ਜਾ ਰਿਹਾ ਤੇ ਇਸ ਦੇ ਨਾਲ ਹੀ ਜਿਹੜਾ ਲੋਕਾਂ ਦੇ ਆ- ਆਪਦੇ ਹੱਕ ਹੈ ਉਹ ਖੋਏ ਜਾ ਰਹੇ ਆ, ਸੰਘਰਸ਼ ਕਰਨ ਦੇ ਜਿਹੜੇ ਹੱਕ ਹੈ ਉਹ ਪੂਰੀ ਤਰ੍ਹਾਂ ਮਤਲਬ ਬੰਦਿਸ਼ ਕੀਤੇ ਜਾ ਰਹੇ ਆ ਤੇ ਇਸ ਕਰਕੇ ਇਸ ਹਾਲਤ ਦੇ ਵਿੱਚ ਪੰਜਾਬ ਦੇ ਲੋਕ ਸੰਘਰਸ਼ਾਂ ਦੇ ਰਾਹ ਤੇ ਆ।
ਇਹ ਹੜਤਾਲ ਜਿਹੜੀ ਹੈ ਕਿ ਪੂਰੇ ਪੰਜਾਬ ਭਰ ਦੇ ਵਿੱਚ ਹੈ?
ਇਹ ਸਾਰੇ ਪੰਜਾਬ ਭਰ ਦੇ ਵਿੱਚ ਹੈ ਤੇ ਇਹ ਹੜਤਾਲ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਸਾਡੀ ਗੱਲ ਨਹੀਂ ਮੰਨਦੀ ਤੇ ਨਿੱਜੀਕਰਨ ਤੋਂ ਪਿੱਛੇ ਨਹੀਂ ਹਟਦੀ ਤੇ ਉਸ ਨੂੰ ਅਸੀਂ ਹੋਰ ਵਧਾਵਾਂਗੇ ਤੇ ਅਸੀਂ ਪੰਦਰਾਂ ਅਗਸਤ ਦਾ ਕਾਲਾ ਦਿਨ ਮਨਾਉਂਦੇ ਹੋਏ ਅੱਗੇ ਹੋਰ ਲੰਬੀ ਜਿਹੜੀ ਹੈ ਮਾਸ ਕੈਜੂਅਲਟੀ ਦੇ ਵਿੱਚ ਜਾਵਾਂਗੇ।
ਹਾਂਜੀ ਹਾਂਜੀ ਕੀ ਨਾਮ ਆ ਜੀ ਤੇ ਕਿ- ਕਿਉਂ ਕੀਤਾ ਜਾ ਰਿਹਾ ਪ੍ਰਦਰਸ਼ਨ?
ਮੈਂ ਭੀਮ ਸੈਨ, ਡਿਵੀਜ਼ਨ ਅਤੇ ਸਰਕਲ ਖਜ਼ਾਨਚੀ ਬਠਿੰਡਾ। ਜੋ ਅੱਜ ਸਾਡਾ ਪ੍ਰਦਰਸ਼ਨ ਚੱਲ ਰਿਹਾ ਜੀ, ਅਸੀਂ ਤਿੰਨ ਦਿਨਾਂ ਦੀ ਮਾਸ ਲੀਵ ਭਰ ਕੇ ਹੜਤਾਲ ਤੇ ਚੱਲ ਰਹੇ ਹਾਂ। ਸਾਡੇ ਮੁਲਾਜ਼ਮਾਂ ਵਿੱਚ ਇਸ ਕਰਕੇ ਰੋਸ ਹੈ, ਜੋ ਪਿਛਲੇ ਦੋ ਮਹੀਨਿਆਂ ਤੋਂ ਸਾਡਾ ਰੋਸ ਮਾਰਚ ਚੱਲ ਰਿਹਾ ਹੈ। ਵਰਕ ਰੂਲ ਵਰਕ ਰੂਲ ਤੋਂ ਬਾਅਦ ਸਤਾਈ ਮਾਰਚ, ਸਤਾਈ ਜੁਲਾਈ ਨੂੰ ਅਸੀਂ ਅੰਮ੍ਰਿਤਸਰ ਬਿਜਲੀ ਮੰਤਰੀ ਦੇ ਕੋਠੀ ਅੱਗੇ ਧਰਨਾ ਵੀ ਦੇ ਕੇ ਆਏ ਹਾਂ। ਉਹਦੇ ਉਸ ਤੋਂ ਬਾਅਦ ਵੀ ਸਾਡੀਆਂ ਜੋ ਜਥੇਬੰਦੀਆਂ ਨਾਲ ਸਮਝੌਤੇ ਹੋਏ ਨੇ, ਸਹਿਮਤੀਆਂ ਹੋਈਆਂ ਨੇ ਬਿਜਲੀ ਮੰਤਰੀ ਦੀ ਹਾਜ਼ਰੀ ਤੇ ਮੈਨੇਜਮੈਂਟ ਦੀ ਹਾਜ਼ਰੀ 'ਚ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ। ਹੁਣ ਰਾਤ ਨੂੰ ਜੋ ਲਾਸਟ ਮੀਟਿੰਗ ਹੋਈ ਹੈਗੀ, ਬਾਰਾਂ ਵਜੇ ਤੱਕ ਸਾਡੇ ਜਥੇਬੰਦੀਆਂ ਦੇ ਆਗੂ ਨੇ ਵੇਟ ਕਰਿਆ ਵੀ ਜੋ ਸਾਡੀ ਸਹਿਮਤੀਆਂ ਹੋਈਆਂ ਪੱਚੀ ਮੰਗਾਂ ਤੇ, ਉਹਨੂੰ ਵੀ ਸਾਡੇ ਮੀਟਿੰਗ ਆਫ ਮਿੰਟਸ ਜਾਰੀ ਕਰਕੇ ਵੀ ਸਾਨੂੰ ਉਹ ਦਿੱਤੇ ਜਾਣ, ਪਰ ਉਸ ਤੋਂ ਵੀ ਭੱਜਦੀ ਹੋਈ ਸਰਕਾਰ, ਮੈਨੇਜਮੈਂਟ ਨੇ ਇਹ ਲਾਗੂ ਨਹੀਂ ਕਰਿਆ, ਤਾਂ ਕਰਕੇ ਸਾਡਾ ਇਹ ਰੋਸ ਪਾਇਆ ਜਾ ਰਿਹਾ ਹੈ।
ਕਿੰਨੇ ਦਿਨਾਂ ਦੀ ਹੜਤਾਲ ਹੈ ਤੁਹਾਡੀ, ਕਿੰਨੇ ਕਿੰਨੇ ਦਿਨ ਰਹੇਗੀ?
ਅਸੀਂ ਇਹ ਤੇਰਾਂ, ਗਿਆਰਾਂ, ਬਾਰਾਂ, ਤੇਰਾਂ ਤਰੀਕ ਦੀ ਛੁੱਟੀ ਭਰੀ ਹੈ ਜੀ ਅਗਸਤ ਦੀ। ਉਸ ਤੋਂ ਬਾਅਦ ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਹ ਲੰਬੀ ਵੀ ਜਾ ਸਕਦੀ ਹੈ। ਇਹ ਜੋ ਸਾਡਾ ਉਸ ਦੇ ਦੌਰਾਨ ਹੀ ਪੰਦਰਾਂ ਅਗਸਤ ਨੂੰ ਸਾਡੇ ਮੁਲਾਜ਼ਮਾਂ ਵੱਲੋਂ ਜਿੱਥੇ ਵੀ ਹੈੱਡਕੁਆਟਰਾਂ ਤੇ ਮੰਤਰੀਆਂ ਵੱਲੋਂ, ਇਹਨਾਂ ਦੇ ਸਰਕਾਰ ਦੇ ਨੁਮਾਇੰਦਿਆਂ ਵੱਲੋਂ ਕੋਈ ਝੰਡੇ ਚੜਾਏ ਜਾਣਗੇ ਤਾਂ ਉੱਥੇ ਅਸੀਂ ਰੋਸ ਪ- ਆਪਣਾ ਪ੍ਰਗਟ ਕਰਾਂਗੇ ਜੀ।